ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮ ਅੱਜ ਦੀ ਜਿਹੜੀ ਅਸੀਂ ਵੀਡੀਓ ਬਣਾ ਰਹੇ ਆ, ਉਹ ਵੈਸੇ ਤਾਂ ਮਹੀਨੇਵਾਰ ਜਿਹੜੀ ਰਿਪੋਰਟ ਹੁੰਦੀ ਆ ਉਹਦੇ ਲਈ ਬਣਾ ਰਹੇ ਆ, ਪਰ ਇਹਦੇ ਵਿੱਚ ਤੁਹਾਨੂੰ ਹੋਰ ਕੁਝ ਗੱਲਾਂ ਦੀ ਜਾਣਕਾਰੀ ਦਿੰਨੇ ਆ। ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਕੈਲਗਰੀ ਦੇ ਵਿੱਚ ਜਿਹੜੀ ਬਲੈਂਕਟ ਜ਼ੋਨਿੰਗ ਹੋਈ ਸੀ, ਉਹਦੀ ਦੁਬਾਰਾ ਤੋਂ ਜਿਹੜੀ ਕਿ ਆਪਣੇ ਪਬਲਿਕ ਹੀਅਰਿੰਗ ਹੈਗੀ ਆ, ਸਿਟੀ ਆਫ ਕੈਲਗਰੀ ਕਰਨ ਜਾ ਰਹੀ ਆ। ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਦੂਜੀ ਗੱਲ ਕਰਦੇ ਹਾਂ ਵੀ ਇੱਕ ਹੋਮ ਐਂਡ ਗਾਰਡਨ ਸ਼ੋਅ ਹੋਣ ਜਾ ਰਿਹਾ ਕੈਲਗਰੀ ਦੇ ਵਿੱਚ। ਤੀਜੀ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਆ ਵੀ ਤੁਹਾਡੇ ਚੋਂ ਕਈ ਲੋਕ ਨੇ ਜਿਹੜੇ ਨਵੇਂ ਘਰਾਂ ਨੂੰ ਖਰੀਦਣ ਬਾਰੇ ਸੋਚ ਰਹੇ ਹੋਣੇ ਨੇ, ਤੇ ਸਾਡੇ ਕੋਲੇ ਜੀ ਬੜੀਆਂ ਵਧੀਆ ਵਧੀਆ ਡੀਲਸ ਹੈਗੀਆਂ ਨੇ ਬਿਲਡਰਾਂ ਵੱਲੋਂ ਦਿੱਤੀਆਂ ਹੋਈਆਂ, ਤੇ ਜਿਨ੍ਹਾਂ ਦੇ ਉੱਪਰ ਤੁਸੀਂ ਅਗਰ ਘਰ ਦੇਖ ਰਹੇ ਹੋ, ਨਵਾਂ ਘਰ ਦੇਖ ਰਹੇ ਹੋ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਅਸੀਂ ਤੁਹਾਨੂੰ ਜ਼ਰੂਰ ਵਧੀਆ ਤੋਂ ਵਧੀਆ ਘਰ ਆ ਜਿਹੜਾ ਉਹ ਵਧੀਆ ਪ੍ਰਾਈਸ ਤੇ ਲੈ ਕੇ ਦੇ ਸਕਦੇ ਹਾਂ। ਤੇ ਇਸ ਤੋਂ ਬਗੈਰ ਆਪਾਂ ਗੱਲ ਕਰਾਂਗੇ ਜਿਹੜੀ ਮਹੀਨਾਵਾਰ ਰਿਪੋਰਟ ਹੈਗੀ ਆ ਵੀ ਕਿਵੇਂ ਰਿਹਾ ਜਨਵਰੀ ਦਾ ਮਹੀਨਾ ਕੰਪੇਅਰਡ ਟੂ ਦੋ ਹਜ਼ਾਰ ਪੱਚੀ, ਤੇ ਨਾਲ ਆਪਾਂ ਜਿਹੜੀਆਂ ਮਾਰਗੇਜ ਦੇ ਰੇਟਾਂ ਦੀਆਂ ਗੱਲਾਂ ਕਰਾਂਗੇ, ਮਾਰਗੇਜ ਦੇ ਰੇਟ ਹੈ ਕਿੱਦਾਂ ਦੇ ਨੇ, ਤੇ ਤੁਹਾਨੂੰ ਵੀਕਲੀ ਨੰਬਰ ਵੀ ਜ਼ਰੂਰ ਦਵਾਂਗੇ। ਪਰ ਜਿਹੜੀ ਖਾਸ ਜਿਹੜੀ ਚੀਜ਼ ਆ ਉਹ ਇਹ ਆ ਕਿ ਬੜੇ ਅਹ, ਰੌਲਾ ਪੈ ਰਿਹਾ ਸੀ ਕੈਲਗਰੀ ਦੇ ਵਿੱਚ ਜਿਹੜੀ ਬਲੈਂਕਟ ਰੀਜ਼ੋਨਿੰਗ ਹੋਈ ਸੀ, ਖਾਸ ਕਰਕੇ ਜਿਹੜੀਆਂ ਕਮਿਊਨਿਟੀਜ਼ ਡਾਊਨਟਾਊਨ ਦੇ ਆਸੇ-ਪਾਸੇ ਸੀਗੀਆਂ, ਜਿਨ੍ਹਾਂ ਦੇ ਵਿੱਚ ਲੋਕ ਚਾਹੁੰਦੇ ਨਹੀਂ ਸੀ ਕਿ ਉੱਥੇ ਅਹ, ਜਿਹੜੇ ਮਲਟੀ ਫੈਮਿਲੀ ਜਾਂ ਹੋਰ ਤਰ੍ਹਾਂ ਦੇ ਘਰ ਬਣਾਏ ਜਾਣ। ਤੇ ਉਹਦੇ ਕਰਕੇ ਅਹ, ਤੁਹਾਨੂੰ ਪਤਾ ਹੀ ਹੈ ਕਿ ਸਾਡੇ ਮੇਅਰ ਸਾਹਿਬ ਵੀ ਜਿਹੜੀ ਇਲੈਕਸ਼ਨ ਲੜੇ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜੀ ਬਲੈਂਕਟ ਰੀਜ਼ੋਨਿੰਗ ਹੈਗੀ ਆ ਉਹਨੂੰ ਖਤਮ ਕਰਾਂਗੇ। ਤੇ ਉਹਦੀ ਸ- ਜਿਹੜੀ ਪਿਛਲੀ ਸੁਣਵਾਈ ਹੋਈ ਸੀ, ਉਹ ਅੱਜ ਤੱਕ ਦੀ ਕੈਲਗਰੀ ਦੀ ਹਿਸਟਰੀ ਦੇ ਵਿੱਚ ਸਭ ਤੋਂ ਲੰਬੀ ਸੁਣਵਾਈ ਸੀ, ਉਹ ਦੋ ਹਫ਼ਤੇ ਚੱਲੀ ਸੀਗੀ। ਤੇ ਇਹ ਜਿਹੜੀ ਪਬਲਿਕ ਹੀਅਰਿੰਗ ਹੈਗੀ ਆ, ਇਹਦੇ ਵਿੱਚ ਤੁਸੀਂ ਵੀ ਜਾ ਸਕਦੇ ਹੋ। ਇਹ ਸ਼ੁਰੂ ਹੋ ਰਹੀ ਆ ਮਾਰਚ ਤੇਈ ਨੂੰ, ਇੱਕ ਹਫ਼ਤਾ ਵਾਸਤੇ ਚੱਲੂਗੀ, ਇੱਕ ਹਫ਼ਤੇ ਵਾਸਤੇ। ਅਗਰ ਤੁਸੀਂ ਵੀ ਸ਼ਾਮਲ ਹੋਣਾ ਚਾਹੁੰਦੇ ਆ ਤਾਂ ਜ਼ਰੂਰ ਹੋਇਓ। ਆਹ ਤੁਹਾਨੂੰ ਪਤਾ ਹੀ ਹੈ ਸਿਟੀ ਹਾਲ ਦੇ ਵਿੱਚ ਇਹ ਹੋਣੀ ਆ, ਤੇ ਆਪਣੀ ਇਨਪੁਟ ਜ਼ਰੂਰ ਦਿਓ ਕਿ ਕਿਵੇਂ ਇਹਦਾ ਤੁਹਾਨੂੰ ਕਿੰਨਾ ਕੁ ਇਫੈਕਟ ਹੈਗਾ, ਕਿੱਦਾਂ ਤੁਸੀਂ ਇਹਦਾ ਚਾਹੁੰਦੇ ਹੋ। ਤੇ ਦੂਸਰੀ ਗੱਲ ਹੈਗੀ ਆ ਕਿ ਕੈਲਗਰੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਹੋਮ ਐਂਡ ਗਾਰਡਨ ਸ਼ੋਅ ਹਰੇਕ ਸਾਲ ਦੋ ਦਫਾ ਹੁੰਦਾ, ਤੇ ਜਿਹੜਾ ਅਹ, ਮ- ਫਰਵਰੀ ਦੇ ਐਂਡ ਤੇ ਹੁੰਦਾ ਉਹ ਅਹ, ਹੋ ਰਿਹਾ ਫਰਵਰੀ ਛੱਬੀ ਤੋਂ ਲੈ ਕੇ ਮਾਰਚ ਇੱਕ ਤੱਕ। ਇਹ ਸ਼ੋਅ ਬਹੁਤ ਵਧੀਆ ਸ਼ੋਅ ਹੁੰਦਾ, ਖਾਸ ਕਰਕੇ ਜਿਹੜੇ ਬੰਦੇ ਆਪਣੇ ਘਰ ਨੂੰ ਅਪਡੇਟ ਕਰਨਾ ਚਾਹੁੰਦੇ ਨੇ। ਇਹਦੇ ਵਿੱਚ ਫਰਨੀਚਰ ਤੋਂ ਲੈ ਕੇ ਹੋਰਾਂ ਚੀਜ਼ਾਂ ਤੋਂ ਲੈ ਕੇ, ਗਾਰਡਨਿੰਗ ਦੀਆਂ ਦੀਆਂ ਆਈਡੀਆਜ਼ ਤੋਂ ਲੈ ਕੇ, ਰੈਨੋਵੇਸ਼ਨਸ ਦੇ ਆਈਡੀਆਜ਼ ਤੋਂ ਲੈ ਕੇ ਬੜਾ ਕੁਝ ਦੇਖਣ ਵਾਲਾ ਹੁੰਦਾ। ਤੇ ਇਹ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਫ੍ਰੀ ਟਿਕਟਾਂ ਦੇ ਸਕਦੇ ਹਾਂ ਇਹਦੀਆਂ, ਤੇ ਤੁਸੀਂ ਸਾਨੂੰ ਜਰੂਰ ਕੰਟੈਕਟ ਕਰਿਓ। ਅਸੀਂ ਤੁਹਾਨੂੰ ਇਹ ਜਿਹੜੀਆਂ ਟਿਕਟਾਂ ਹੈਗੀਆਂ ਇਸ ਦੀਆਂ ਜਰੂਰ ਪ੍ਰੋਵਾਈਡ ਕਰ ਸਕਦੇ ਹਾਂ। ਅਗਰ ਤੁਹਾਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦੀ ਅਪਡੇਟ ਦਾ ਜਾਂ ਹੋਰ ਅ, ਕਿਸੇ ਤਰ੍ਹਾਂ ਦੇ ਵੀ, ਖਾਸ ਕਰਕੇ ਜਿਵੇਂ ਅੱਜ ਕੱਲ੍ਹ ਸਿਕਿਉਰਿਟੀ ਸਿਸਟਮ ਆਉਂਦੇ ਨੇ ਜਾਂ ਹੋਰ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ, ਉਹ ਸਾਰਾ ਕੁਝ ਉੱਥੇ ਅਵੇਲੇਬਲ ਹੁੰਦਾ। ਤੇ ਜੇ ਉਸ ਤੋਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਕਿ ਕੈਲਗਰੀ ਦੇ ਵਿੱਚ ਬਿਲਡਰਸ ਕਾਫੀ ਅੱਛੇ ਡਿਸਕਾਊਂਟ ਦੇ ਰਹੇ ਨੇ, ਸਾਨੂੰ ਕਾਫੀ ਕੰਟੈਕਟ ਕਰ ਰਹੇ ਨੇ ਕਿ ਉਹ ਅਸੀਂ ਅਹ, ਕਿ ਕਿਸ ਤਰ੍ਹਾਂ ਦੇ ਵੱਡੇ ਘਰਾਂ ਦੇ ਉੱਪਰ ਵੀ ਕਾਫੀ ਜ਼ਿਆਦਾ ਡਿਸਕਾਊਂਟ ਮਿਲ ਰਹੇ ਨੇ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਕੋਈ ਨਵਾਂ ਘਰ ਖਰੀਦਣਾ ਚਾਹੁੰਦੇ ਆ ਤਾਂ ਬੜੀਆਂ ਵਧੀਆ ਵਧੀਆ ਡੀਲਸ ਹੈਗੀਆਂ ਨੇ ਸਾਡੇ ਕੋਲ, ਸਾਨੂੰ ਕੰਟੈਕਟ ਜ਼ਰੂਰ ਕਰਿਓ। ਅਸੀਂ ਤੁਹਾਨੂੰ ਪੈਸੇ ਵੀ ਸੇਵ ਕਰਕੇ ਦੇ ਸਕਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਇੱਕ ਵਧੀਆ ਪ੍ਰਾਪਰਟੀ ਵੀ ਲੱਭ ਕੇ ਦੇ ਸਕਦੇ ਹਾਂ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਕੈਲ ਆਪਣੀ ਕੈਲਗਰੀ ਦੀ ਮਾਰਕੀਟ ਵੀ ਜਨਵਰੀ ਦੇ ਮਹੀਨੇ ਦੇ ਵਿੱਚ ਕਿਵੇਂ ਰਹੀ। ਅਹ ਤੁਹਾਨੂੰ ਪਤਾ ਹੀ ਹੈ ਵੀ ਸੇਲਸ ਡ੍ਰੌਪ ਹੋਈਆਂ ਹੋਈਆਂ ਨੇ, ਪਰ ਇੱਥੇ ਇੱਕ ਗੱਲ ਦਾ ਫੇਰ ਖਿਆਲ ਜ਼ਰੂਰ ਰੱਖਿਓ ਕਿ ਜਿਹੜੇ ਡਿਟੈਚਡ ਹੋਮਸ ਨੇ, ਉਹਨਾਂ ਦੀ ਮਾਰਕੀਟ ਨੂੰ ਹਲੇ ਵੀ ਓਨਾ ਫਰਕ ਨਹੀਂ ਪੈ ਰਿਹਾ। ਜਿਹੜੀ ਜ਼ਿਆਦਾਤਰ ਮਾਰਕੀਟ ਆ, ਖਾਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਕੌਂਡੋ ਮਾਰਕੀਟ ਤੇ ਟਾਊਨ ਹਾਊਸ ਮਾਰਕੀਟ ਆ ਜਿਹੜੀ, ਉਹਦੇ ਉੱਪਰ ਹੀ ਬਾਹਲਾ ਪ੍ਰੈਸ਼ਰ ਪਿਆ ਹੋਇਆ ਬਹੁਤ ਜ਼ਿਆਦਾ। ਜਿਵੇਂ ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀ ਕਿ ਰੈਂਟਲ ਯੂਨਿਟ ਤੇ ਦੂਸਰੇ ਕੌਂਡੋਜ਼ ਨੇ ਜਿਹੜੇ ਮਾਰਕੀਟ ਦੇ ਵਿੱਚ ਛੱਬੀ ਤੇ ਸਤਾਈ ਦੇ ਵਿੱਚ ਬਹੁਤ ਆ ਰਹੇ ਨੇ, ਉਹਦੇ ਕਰਕੇ ਇਹ ਪ੍ਰੈਸ਼ਰ ਹੋਰ ਵੀ ਵਧਿਆ ਹੋਇਆ। ਅੱਛਾ, ਇਹ ਰਹੀ ਜੀ ਟੋਟਲ ਪਿਕਚਰ ਸਾਡੀ ਕੈਲਗਰੀ ਸ਼ਹਿਰ ਦੀ। ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਦੀ ਐਵਰੇਜ ਜਿਹੜੀ ਬੈਂਚਮਾਰਕ ਪ੍ਰਾਈਸ ਆ, ਉਹ ਤਕਰੀਬਨ ਪੰਜ ਪਰਸੈਂਟ ਦੇ ਨੇੜੇ ਥੱਲੇ ਗਈ, ਪੰਜ ਲੱਖ ਚੁਰੰਜਾ ਹਜ਼ਾਰ ਚਾਰ ਸੌ ਰਹੀ ਟੋਟਲ ਜਿਹੜੀ ਬੈਂਚਮਾਰਕ ਪ੍ਰਾਈਸ ਸੀਗੀ। ਸੇਲਜ਼ ਡਾਊਨ ਰਹੀਆਂ ਤਕਰੀਬਨ ਪੰਦਰਾਂ ਪਰਸੈਂਟ ਦੇ ਨੇੜੇ, ਇੱਕ ਹਜ਼ਾਰ ਦੋ ਸੌ ਚੌਂਤੀ, ਇੱਕ ਦੋ ਤਿੰਨ ਚਾਰ। ਤੇ ਨਵੀਆਂ ਲਿਸਟਿੰਗ ਜਿਹੜੀਆਂ ਸੀਗੀਆਂ, ਇੱਥੇ ਇਹ ਜ਼ਿਕਰ ਜ਼ਰੂਰ ਖਿਆਲ ਰੱਖਿਓ ਕਿ ਇਹ ਵੀ ਡਾਊਨ ਰਹੀਆਂ, ਇਹ ਤਕਰੀਬਨ ਚਾਰ ਪਰਸੈਂਟ ਡਾਊਨ ਰਹੀਆਂ। ਇਹ ਇੱਕ ਨਾ ਇੰਡੀਕੇਸ਼ਨ ਬਣਨ ਲੱਗ ਜਾਂਦੀ ਹੁੰਦੀ ਹੈ ਜਦੋਂ ਨਵੀਆਂ ਲਿਸਟਿੰਗਸ ਘੱਟ ਆਉਣ ਮਾਰਕੀਟ ਦੇ ਵਿੱਚ ਕਿ ਜਿਹੜੀ ਇਨਵੈਂਟੋਰੀ ਆ ਫਿਰ ਉਹ ਅਬਜ਼ੌਰਬ ਹੋਣ ਲੱਗ ਜਾਂਦੀ ਆ, ਪਰ ਕੌਂਡੋ ਤੇ ਟਾਊਨ ਹਾਊਸ ਦੀ ਨਹੀਂ, ਉਹਦਾ ਉਹਨੂੰ ਟਾਈਮ ਲੱਗੂਗਾ। ਤੇ ਇਹ ਰਹੀਆਂ ਦੋ ਹਜ਼ਾਰ ਸੱਤ ਸੌ ਪਚਾਸੀ। ਇਨਵੈਂਟੋਰੀ ਕਿਉਂਕਿ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਉੱਪਰ ਨੂੰ ਆਈ ਜਾ ਰਹੀ ਆ, ਉਹ ਰਹੀ ਚਾਰ ਹਜ਼ਾਰ ਤਿੰਨ ਸੌ ਇਕਾਨਵੇਂ ਯੂਨਿਟ, ਜਿਹੜੀ ਕਿ ਇੱਕੀ ਪਰਸੈਂਟ ਦੇ ਨੇੜੇ ਵਾਧਾ ਰਿਹਾ। ਜਿਹੜੀ ਮਹੀਨਿਆਂ ਦੀ ਸਪਲਾਈ ਆ ਵੀ ਜਿੰਨੀ ਇਨਵੈਂਟੋਰੀ ਪਈ ਆ, ਜੇ ਇਹਨੂੰ ਖਤਮ ਕਰਨਾ ਹੋਵੇ ਕਿੰਨਾ ਕੁ ਟਾਈਮ ਲੱਗੂਗਾ, ਉਹ ਵੱਧ ਕੇ ਸਾਢੇ ਤਿੰਨ ਮਹੀਨੇ ਹੋ ਚੁੱਕਾ ਵਾ, ਇਕਤਾਲੀ ਪਰਸੈਂਟ ਵੱਧ ਚੁੱਕਾ। ਤੇ ਕਿੰਨੇ ਦਿਨ ਮਾਰਕੀਟ ਦੇ ਪ੍ਰਾਪਰਟੀ ਨੂੰ ਵੇਚਣ ਨੂੰ ਐਵਰੇਜ ਲੱਗਦੇ ਆ, ਉਹ ਤਰਵੰਜਾ ਹੋ ਚੁੱਕੇ ਨੇ ਟੋਟਲ, ਜਿਹੜੀ ਕਿ ਪਹਿਲਾਂ ਨਾਲੋਂ ਤਕਰੀਬਨ ਇਕੱਤੀ ਪਰਸੈਂਟ ਦਾ ਵਾਧਾ। ਇੱਥੇ ਨਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਚਾਹੁੰਦਾ, ਕਿਉਂਕਿ ਬੜੇ ਬੰਦੇ ਫਿਕਰ ਕਰਦੇ ਹੁੰਦੇ ਆ ਕਿ ਜੀ ਮਾਰਕੀਟ ਕਿਵੇਂ ਚੱਲ ਰਹੀ ਹੈ ਕੰਪੇਅਰ ਟੂ ਜਿਹੜੇ ਪਿਛਲੇ ਸਾਲ ਸੀ, ਉਹਨਾਂ ਦੇ ਮੁਕਾਬਲੇ ਕਿਵੇਂ ਚੱਲ ਰਹੀ ਹੈ। ਆਹ ਜਿਹੜਾ ਗ੍ਰਾਫ ਆ, ਇਹ ਤੁਹਾਨੂੰ ਸ਼ੋਅ ਕਰਦਾ ਵੀ ਜਨਵਰੀ ਦੇ ਮਹੀਨੇ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀਆਂ ਸੇਲਜ਼ ਹੋਈਆਂ, ਪਿਛਲੇ ਸਾਲਾਂ ਦੇ ਮੁਕਾਬਲੇ ਕਿਵੇਂ ਰਹੀਆਂ। ਇਹਦੇ ਤੁਸੀਂ ਦੇਖੋਗੇ ਕਿ ਦੋ ਹਜ਼ਾਰ ਤੇਈ ਨੂੰ ਵੀ ਜ਼ਿਆਦਾ ਰਹੀਆਂ। ਦੋ ਹਜ਼ਾਰ ਬਾਈ ਬਹੁਤ ਸਾਡਾ ਬਿਜ਼ੀ ਸਾਲ ਸੀ, ਦੋ ਹਜ਼ਾਰ ਚੌਵੀ, ਪੱਚੀ ਉਹ ਵੀ ਕਾਫੀ ਬਿਜ਼ੀ ਰਹੇ, ਪਰ ਉਸ ਤੋਂ ਪਹਿਲਾਂ ਨਾਲੋਂ ਵੀ ਜੇ ਦੇਖਿਆ ਜਾਵੇ ਟ੍ਰੈਂਡ ਨਾਲੋਂ ਸੇਲਜ਼ ਜ਼ਿਆਦਾ ਨੇ। ਪਰ ਕਿਉਂਕਿ ਹੁਣ ਆਬਾਦੀ ਵਧੀ ਹੋਈ ਆ, ਘਰ ਵਧੇ ਹੋਏ ਨੇ ਮਾਰਕੀਟ ਦੇ ਵਿੱਚ, ਉਸ ਕਰਕੇ ਸਾਨੂੰ ਲੱਗਦਾ ਜੀ ਮਾਰਕੀਟ ਥੱਲੇ ਨੂੰ ਕਾਫੀ ਜ਼ਿਆਦਾ ਆ ਰਹੀ ਹੈ। ਪਰ ਇਹ ਵੀ ਤੁਹਾਨੂੰ ਇੱਕ ਇੰਡੀਕੇਸ਼ਨ ਦੇ ਰਿਹਾ ਇੱਥੇ ਕਿ ਜੀ ਮਾਰਕੀਟ ਕਿਸ ਪਾਸੇ ਨੂੰ ਜਾ ਰਹੀ ਹੈ। ਜਿਵੇਂ ਅਸੀਂ ਪਹਿਲਾਂ ਵੀ ਵਾਰ-ਵਾਰ ਕਹਿ ਰਹੇ ਹਾਂ ਕਿ ਡਿਟੈਚਡ ਹੋਮਸ ਦੀ ਘਰ ਜਾਂਦੀ ਜਿਹੜੀ ਪ੍ਰਾਈਸ ਐਡਜਸਟ ਹੋਣੀ ਆ, ਉਹ ਇੱਕ ਦੋ ਮਹੀਨੇ ਹੋਰ ਨੇ, ਬਾਹਲਾ ਫਰਕ ਨਹੀਂ ਉਹਨੂੰ ਪੈਣ ਲੱਗਿਆ, ਕਿਉਂਕਿ ਉਹਨਾਂ ਦੀ ਇਨਵੈਂਟੋਰੀ ਕੋਈ ਬਾਹਲੀ ਜ਼ਿਆਦਾ ਨਹੀਂ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਰੇ ਸ਼ਹਿਰ ਦੇ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਕਿਵੇਂ ਕੀ ਹਾਲ ਰਿਹਾ। ਤੁਸੀਂ ਇੱਥੇ ਦੇਖੋਗੇ ਕਿ ਜਿਹੜਾ ਵੈਸਟ ਵਾਲੇ ਪਾਸੇ ਆ, ਪ੍ਰਾਈਸ ਨੂੰ ਡੇਢ ਪਰਸੈਂਟ ਦਾ ਸਾਰਾ ਫਰਕ ਪਿਆ, ਇਹ ਹੈਗੀ ਆਪਣੇ ਬੈਂਚਮਾਰਕ ਪ੍ਰਾਈਸ। ਸਾਊਥ ਵਾਲੇ ਪਾਸੇ ਸਾਢੇ ਤਿੰਨ ਪਰਸੈਂਟ ਰਿਹਾ ਤੇ ਸਾਡੇ ਨਾਰਥ ਈਸਟ ਵਾਲੇ ਪਾਸੇ ਤਕਰੀਬਨ ਅੱਠ ਪਰਸੈਂਟ।
ਚਾਰ ਲੱਖ ਬਹੱਤਰ ਹਜ਼ਾਰ ਤੇ, ਤੇ ਨਾਰਥ ਵਾਲੇ ਪਾਸੇ ਪੰਜ ਲੱਖ ਅਠਾਰਾਂ ਹਜ਼ਾਰ, ਜਿੱਥੇ ਕਿ ਸੱਤ ਪਰਸੈਂਟ ਦੇ ਨੇੜੇ ਫਰਕ ਪਿਆ। ਈਸਟ ਵਾਲੇ ਪਾਸੇ ਵੀ ਪੰਜ ਪੁਆਇੰਟ ਸੱਤ ਪਰਸੈਂਟ ਦਾ ਫਰਕ ਪਿਆ, ਤੇ ਪਰ ਤੁਹਾਨੂੰ ਜਿਵੇਂ ਦਿਖਾ ਰਹੇ ਸੀਗੇ ਕਿ ਵੈਸਟ ਵਾਲੇ ਪਾਸੇ ਓਨਾ ਫਰਕ ਨਹੀਂ ਪਿਆ। ਤੇ ਹੁਣ ਆਪਾਂ ਗੱਲ ਜਿਵੇਂ ਗੱਲ ਕਰਦੇ ਹਾਂ ਡਿਟੈਚਡ ਹੋਮਸ ਦੀ, ਤੁਸੀਂ ਜਾਣਦੇ ਹੀ ਹੋ ਕਿ ਜਿਹੜੇ, ਐਕਸਕਿਊਜ਼ ਮੀ, ਡਿਟੈਚਡ ਹੋਮਸ ਨੇ ਉਹ ਛੇ ਲੱਖ ਛੇ ਸੌ ਸਤਵੰਜਾ ਵਿਕੇ। ਪਿਛਲੇ ਮਹੀਨੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਛੇ ਸੌ ਬਹੱਤਰ ਵਿਕੇ ਸੀ, ਸਿਰਫ ਦੋ ਪੁਆਇੰਟ ਦੋ ਤਿੰਨ ਪਰਸੈਂਟ ਦੀ ਗਿਰਾਵਟ ਆ। ਤੇ ਨਵੀਆਂ ਲਿਸਟਿੰਗਸ ਸਿਰਫ ਇੱਕ ਪੁਆਇੰਟ ਇੱਕ ਚਾਰ ਦੀ, ਕਿਉਂਕਿ ਬਾਰਾਂ ਸੌ ਤਰਤਾਲੀ ਨਵੀਆਂ ਲਿਸਟਿੰਗਸ ਆਈਆਂ, ਇਹ ਵਧੀਆ ਨੇ, ਪਰ ਪਹਿਲਾਂ ਬਾਰਾਂ ਸੌ ਉਨੱਤੀ ਆਈਆਂ ਸੀ, ਉਹ ਵੀ ਕੋਈ ਬੜਾ ਫਰਕ ਨਹੀਂ ਹੈ। ਇਨਵੈਂਟੋਰੀ ਜ਼ਰੂਰ ਜ਼ਿਆਦਾ ਵਾ, ਕਿਉਂਕਿ ਹਲੇ ਉਹ ਪਿਛਲੇ ਸਾਲ ਦੀ ਚੱਲੀ ਆਈ ਜਾ ਰਹੀ ਆ, ਤੇ ਉਹ ਸਤਾਰਾਂ ਸੌ ਤਰਵੰਜਾ ਯੂਨਿਟ ਸੇਲ ਦੇ ਉੱਪਰ ਲੱਗੇ ਹੋਏ ਸੀ। ਹੁਣ ਇਹਦੇ ਤੁਸੀਂ ਥੱਲੇ ਦੇਖੋ ਜੇ ਐਵਰੇਜ ਪ੍ਰਾਈਸ ਦਾ ਕਿੰਨਾ ਫਰਕ ਪਿਆ। ਐਵਰੇਜ ਪ੍ਰਾਈਸ ਇਹ ਨਾ ਕਿਸੇ ਦਿਨ ਮੈਂ ਵੀਡੀਓ ਬਣਾ ਕੇ ਤੁਹਾਨੂੰ ਸਮਝਾਉਂਗਾ ਵੀ ਇਹ ਅਲੱਗ-ਅਲੱਗ ਪ੍ਰਾਈਸਾਂ ਹੈ ਕੀ ਨੇ, ਬੈਂਚਮਾਰਕ ਕਿਹੜੀ ਆ, ਮੀਡੀਅਨ ਕਿਹੜੀ ਆ, ਐਵਰੇਜ ਕਿਹੜੀ ਆ। ਬੈਂਚਮਾਰਕ ਪ੍ਰਾਈਸ ਦਾ ਜ਼ਰੂਰ ਤਿੰਨ ਪੁਆਇੰਟ ਤਿੰਨ ਅੱਠ ਪਰਸੈਂਟ ਫਰਕ ਪਿਆ, ਪਰ ਜੇ ਐਵਰੇਜ ਪ੍ਰਾਈਸ ਦੇਖੋ ਤਾਂ ਇੱਕ ਪਰਸੈਂਟ ਦਾ ਫਰਕ ਵੀ ਨਹੀਂ ਪਿਆ। ਇੱਥੇ ਜਿਹੜੀ ਗੌਰ ਕਰਨਾ ਬਣਦਾ ਹੈ, ਜ਼ਰੂਰ ਦਿਮਾਗ 'ਚ ਰੱਖਿਓ ਇਸ ਚੀਜ਼ ਨੂੰ। ਹੁਣ ਜਿੱਥੇ ਅਸਲੀ ਡੈਮੇਜ ਹੋ ਰਿਹਾ ਉਹ ਹੈਗੀ ਆ ਅਪਾਰਟਮੈਂਟ ਸੈਕਟਰ, ਛੱਬੀ ਪਰਸੈਂਟ ਸੇਲਾਂ ਘਟੀਆਂ। ਤੇ ਜੇ ਤੁਸੀਂ ਪ੍ਰਾਈਸ ਵੱਲ ਵੀ ਧਿਆਨ ਦਵੋ ਤਾਂ ਪ੍ਰਾਈਸ ਵੀ ਦੇਖੋ, ਇਹਦੇ 'ਚ ਐਵਰੇਜ ਪ੍ਰਾਈਸ ਤਾਂ ਤਕਰੀਬਨ ਤਕਰੀਬਨ ਛੇ ਪਰਸੈਂਟ ਦੇ ਨੇੜੇ ਘਟੀ, ਪਰ ਬੈਂਚਮਾਰਕ ਪ੍ਰਾਈਸ ਸੱਤ ਪੁਆਇੰਟ ਸੱਤ ਪੰਜ ਪਰਸੈਂਟ ਘਟੀ। ਤੇ ਫਿਰ ਆ ਜਾਂਦੇ ਨੇ ਸੈਮੀ ਡਿਟੈਚਡ ਹੋਮਸ, ਉਹਨਾਂ ਦੀ ਛੱਬੀ ਪੁਆਇੰਟ ਦੋ ਪੰਜ ਪਰਸੈਂਟ ਸੇਲ ਘਟੀ, ਉਹਨਾਂ ਦੀ ਪ੍ਰਾਈਸ ਨੂੰ ਨਹੀਂ ਹਲੇ ਫਰਕ ਫਰਕ ਪਿਆ। ਸੈਮੀ ਡਿਟੈਚਡ ਫਿਰ ਵੀ ਦੂਜੀ ਕੈਟਾਗਰੀ ਆ ਜਾਂਦੀ ਹੈ ਡਿਟੈਚਡ ਘਰਾਂ ਤੋਂ ਬਾਅਦ। ਤੇ ਜਿਹੜੀ ਰੋ ਹਾਊਸਸ ਨੇ ਉਹ ਉਹਨਾਂ ਦੀ ਸੇਲ ਆ ਜਿਹੜੀ ਤਕਰੀਬਨ ਪੱਚੀ ਪਰਸੈਂਟ ਘਟੀ, ਪਰ ਉਹਨਾਂ ਦੀ ਪ੍ਰਾਈਸ ਨੂੰ ਵੀ ਕਾਫੀ ਫਰਕ ਆ। ਜੇ ਐਵਰੇਜ ਪ੍ਰਾਈਸ ਦੇਖੋ ਤਾਂ ਤਕਰੀਬਨ ਸਾਢੇ ਛੇ ਪਰਸੈਂਟ ਤੋਂ ਜ਼ਿਆਦਾ ਉਹਨੂੰ ਫਰਕ ਪਿਆ ਹੋਇਆ। ਇਹ ਤਾਂ ਰਹੀ ਕੈਲਗਰੀ ਦੀ ਗੱਲ। ਆਪਾਂ ਹੁਣ ਜੇ ਆਸੇ-ਪਾਸੇ ਵੀ ਕੈਲਗਰੀ ਦੇ ਦੇਖੀਏ ਤਾਂ ਕੈਲਗਰੀ ਦੇ ਵਿੱਚ ਜਿਵੇਂ ਸੇਲਸ ਟੂ ਲਿਸਟਿੰਗ ਰੇਸ਼ੋ ਹੈਗੀ ਆ ਉਹ ਚੁਤਾਲੀ ਪਰਸੈਂਟ ਆ। ਉਹਦਾ ਮਤਲਬ ਇਹ ਹੁੰਦਾ ਵਾ ਵੀ ਜਿੰਨੇ ਘਰ ਮਾਰਕੀਟ 'ਚ ਲੱਗੇ ਸੇਲ ਤੇ ਤੇ ਉਹਨਾਂ 'ਚੋਂ ਕਿੰਨੇ ਪਰਸੈਂਟ ਵਿਕੇ। ਤੇ ਜੇ ਬਾਕੀ ਦੇ ਨਾਲ ਦੇ ਏਰੀਆ ਦੇ ਉੱਪਰ ਵੀ ਗੌਰ ਕਰੀਏ ਤਾਂ ਏਅਰਡਰੀ ਸੰਤਾਲੀ ਪਰਸੈਂਟ, ਪਰ ਚੈਸਟਰਮੀਰ ਸਿਰਫ ਤੇਤੀ ਪਰਸੈਂਟ। ਚੈਸਟਰਮੀਰ ਘਰ ਮਹਿੰਗੇ ਨੇ, ਉਹਦਾ ਕਰਕੇ ਫਰਕ ਜ਼ਰੂਰ ਪੈਂਦਾ। ਰੌਕੀ ਵਿਊ ਰੀਜਨ ਦੇ ਵਿੱਚ ਸੈਂਤੀ ਪਰਸੈਂਟ, ਪਰ ਫੁੱਟ ਹਿਲਸ ਰੀਜਨ ਜਿਹੜਾ ਕਿ ਸਾਊਥ ਵਾਲਾ ਪਾਸਾ, ਓਕੋਟੋਕਸ ਹਾਈ ਰਿਵਰ, ਉੱਥੇ ਸੇਲਾਂ ਬਾਹਠ ਪਰਸੈਂਟ ਨੇ। ਅੱਜ ਵੀ ਓਕੋਟੋਕਸ ਹਾਈ ਰਿਵਰ ਕਾਫੀ ਬਿਜ਼ੀ ਨੇ ਰੀਅਲ ਸਟੇਟ ਮਾਰਕੀਟ ਵਾਸਤੇ, ਤੇ ਉੱਥੇ ਜਿਹੜੀਆਂ ਸੇਲਾਂ ਨੇ ਉਹ ਹੋਈ ਜਾ ਰਹੀਆਂ ਨੇ। ਤੇ ਹੁਣ ਮੈਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬੈਂਕ ਆਫ ਕੈਨੇਡਾ ਨੇ ਡਿਸਾਈਡ ਕੀਤਾ ਕਿ ਅਸੀਂ ਜੀ ਇੰਟਰਸਟ ਰੇਟ ਨਹੀਂ ਵਧਾਉਣੇ, ਉਹਦੇ ਕਰਕੇ। ਪਰ ਇੱਕ ਹੋਰ ਚੀਜ਼ ਅਸੀਂ ਜਿਹੜੀ ਦੇਖ ਰਹੇ ਹਾਂ ਕਿ ਵੇਰੀਏਬਲ ਜਿਹੜੀਆਂ ਰੇਟਸ ਹੈਗੇ ਨੇ ਬੈਂਕਾਂ ਦੇ, ਉਹਨਾਂ ਨੂੰ ਕਾਫੀ ਫਰਕ ਪਿਆ ਹੋਇਆ। ਇੱਕ ਇੱਥੇ ਮੈਂ ਤੁਹਾਨੂੰ ਜ਼ਰੂਰ ਜ਼ਿਕਰ ਕਰਨਾ ਦੱਸਣਾ ਚਾਹੁੰਦਾ, ਬੜਾ ਆਮ ਲੋਕਾਂ ਦੇ ਵਿੱਚ ਇਹ ਰਹਿੰਦਾ ਕਿ ਜੀ ਇੰਟਰਸਟ ਰੇਟ ਵੱਧ ਗਏ ਵੱਧ ਗਏ। ਜਿਹੜਾ ਇੱਕ ਇੰਟਰਸਟ ਰੇਟ ਬੈਂਕ ਆਫ ਕੈਨੇਡਾ ਦਾ ਦੋ ਪੁਆਇੰਟ ਤਕਰੀਬਨ ਦੋ ਪੰਜ ਤੋਂ ਲੈ ਕੇ ਸਾਢੇ ਤਿੰਨ ਪਰਸੈਂਟ ਦੇ ਤੱਕ ਆ, ਇਹ ਤਕਰੀਬਨ ਤਕਰੀਬਨ ਇੱਕ ਇਹਨੂੰ ਨਾਰਮਲ ਇੰਟਰਸਟ ਰੇਟ ਮੰਨਿਆ ਜਾਂਦਾ।
ਇਹਦੇ ਵਿੱਚ ਵਿੱਚ ਇੰਟਰਸਟ ਰੇਟ ਰਹਿੰਦਾ ਵਾ, ਕਿਤੇ ਉਹ ਐਡਜਸਟਮੈਂਟ ਕਿਤੇ ਉਹਨਾਂ ਨੂੰ ਤਾਂਹ ਠਾਂਹ ਕਰਨੀ ਪੈਂਦੀ ਹੈ। ਇਹਨੂੰ ਕੋਈ ਬਾਹਲਾ ਫਿਕਰ ਕਰਨ ਵਾਲਾ ਨਹੀਂ ਮੰਨਿਆ ਜਾਂਦਾ। ਅੱਜ ਅਸੀਂ ਪਰ ਇਹਦੇ ਬਿਲਕੁਲ ਥੱਲੜੇ ਹਿੱਸੇ ਤੇ ਬੈਠੇ ਹਾਂ, ਦੋ ਪੁਆਇੰਟ ਦੋ ਪੰਜ ਤੇ। ਇਹ ਜੇਕਰ ਫਿਊਚਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਇਕਨੋਮੀ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਜੇ ਇੰਟਰਸਟ ਰੇਟ ਥੋੜੇ ਬਹੁਤੇ ਵੱਧ ਵੀ ਸਕਦੇ ਨੇ। ਪਰ ਜਿਵੇਂ ਵੇਰੀਏਬਲ ਇੰਟਰਸਟ ਰੇਟ ਨੇ ਜਿਹੜੇ ਬੈਂਕਾਂ ਦੇ, ਉਹ ਤੁਹਾਨੂੰ ਮੇਜਰ ਬੈਂਕਾਂ ਵੱਲੋਂ ਤਿੰਨ ਪੁਆਇੰਟ ਛੇ ਪੰਜ ਦੇ ਨੇੜੇ ਤੇੜੇ ਮਿਲ ਰਿਹਾ, ਪਰ ਜਿਹੜੀਆਂ ਪ੍ਰਾਈਵੇਟ ਬੈਂਕਾਂ ਨੇ ਉਹ ਤੁਹਾਨੂੰ ਸਾਢੇ ਤਿੰਨ ਤੋਂ ਥੱਲੇ ਵੀ ਦੇ ਰਹੀਆਂ ਨੇ। ਇਸ ਲਈ ਅਗਰ ਤੁਸੀਂ ਸ਼ਾਪ ਅਰਾਊਂਡ ਕਰੋਗੇ, ਤੁਹਾਨੂੰ ਵਧੀਆ ਇੰਟਰਸਟ ਰੇਟ ਮਿਲ ਸਕਦਾ। ਫਿਕਸ ਤਾਂ ਤੁਹਾਨੂੰ ਪਤਾ ਹੀ ਉਹਨਾਂ ਨੇ ਚੱਕ ਦਿੱਤੇ ਸੀਗੇ ਤੇ ਪਰ ਇਹਨਾਂ ਦਾ ਹੁਣ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਅਗਰ ਤੁਸੀਂ ਸ਼ਾਪ ਅਰਾਊਂਡ ਕਰ ਰਹੇ ਹੋ ਤਾਂ ਇਹਦਾ ਜ਼ਰੂਰ ਇਹਨਾਂ ਦਾ ਫਾਇਦਾ ਲਿਓ। ਤੇ ਸਿਰੇ ਤੇ ਰਹੀ ਗੱਲ ਹਫਤਾਵਾਰੀ, ਇਹ ਜਿਹੜੀ ਹਫਤਾਵਾਰੀ ਰਿਪੋਰਟ ਆ, ਇਹ ਅੱਜ ਦੇ ਅਕੋਰਡਿੰਗ ਆ। ਇਹ ਜਿਵੇਂ ਆਮ ਅਸੀਂ ਸ਼ਨੀਵਾਰ ਨੂੰ ਕਰਦੇ ਹੁੰਨੇ ਆ, ਇਹ ਉਹ ਨਹੀਂ ਹੈ। ਤੇ ਇਹਦੇ ਵਿੱਚ ਹੁਣ ਤੁਹਾਨੂੰ ਦੇਖਿਓ ਵੀ ਜਿਹੜੀਆਂ ਸੇਲਸ ਨੇ ਕੈਲਗਰੀ ਦੇ ਵਿੱਚ, ਉਹ ਹਫਤੇ ਦੇ ਵਿੱਚ ਚਾਰ ਸੌ ਟੱਪ ਚੁੱਕੀਆਂ ਨੇ। ਨਵੀਆਂ ਲਿਸਟਿੰਗਸ ਆਈਆਂ ਛੇ ਸੌ ਸੋਲਾਂ, ਇਕਵੰਜਾ mark back on the market, ਤਿੰਨ ਸੌ ਛਿਹੱਤਰ ਪ੍ਰਾਪਰਟੀ ਜਿਹੜੀਆਂ ਸੀ ਉਹਨਾਂ ਦੀ ਪ੍ਰਾਈਸ ਘਟੀ, ਬਾਰਾਂ ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, ਤਿੰਨ ਸੌ ਛਿਆਹਠ ਪ੍ਰਾਪਰਟੀਆਂ ਪੈਂਡਿੰਗ ਹੋਈਆਂ, ਚਾਰ ਸੌ ਇੱਕੀ ਪ੍ਰਾਪਰਟੀ ਸੋਲਡ ਹੋਈਆਂ, ਇੱਕ ਸੌ ਬਹੱਤਰ ਪ੍ਰਾਪਰਟੀਆਂ ਐਕਸਪਾਇਰ ਹੋਈਆਂ, ਪੰਜ ਪ੍ਰਾਪਰਟੀਆਂ ਵਿਡਰਾਨ ਹੋਈਆਂ, ਇੱਕ ਸੌ ਤੇਤੀ ਪ੍ਰਾਪਰਟੀਆਂ ਟਰਮੀਨੇਟ ਹੋਈਆਂ। ਤੇ ਅਗਰ ਤੁਹਾਨੂੰ ਰੀਅਲ ਐਸਟੇਟ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।